ਖੂਨੀ ਚਾਈਨਾ ਡੋਰ ਨੇ ਇੱਕ ਹੋਰ ਮਾਂ ਦੇ 30 ਸਾਲਾ ਪੁੱਤ ਗੁਰਪ੍ਰੀਤ ਸਿੰਘ ਵਾਸੀ ਰਾਮਪੁਰ ਨੂੰ ਆਪਣੀ ਜਕੜ ਵਿੱਚ ਲੈ ਲਿਆ, ਜਿਸ ਨਾਲ ਉਸ ਦੀ ਗਰਦਨ ਤੇ 10 ਟੰਕੇ ਲੱਗੇ। ਰਹਿਮਤ ਰਹੀ ਕਿ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਜਿਸ ਡੋਰ ਨੇ ਗੁਰਪ੍ਰੀਤ ਸਿੰਘ ਦੀ ਗਰਦਨ ਤੇ ਕੱਟ ਲਗਾਇਆ, ਇਸ ਨੂੰ ਉਡਾਉਣ ਵਾਲਾ ਹੁਣ ਕੋਈ ਆਮ ਇਨਸਾਨ ਨਹੀਂ, ਸਗੋਂ ਰੱਬ ਦੀ ਨਿਗਾਹ ਵਿੱਚ ਉਹ ਇੱਕ ਕਾਤਲ ਹੈ, ਜਿਸ ਨੂੰ ਸ਼ਾਇਦ ਕਾਨੂੰਨ ਸਜ਼ਾ ਨਾ ਦੇ ਸਕੇ। ਪਰ ਜਦੋਂ ਉਸ ਨੂੰ ਪਤਾ ਚੱਲੇਗਾ ਕਿ ਉਸ ਵੱਲੋਂ ਉਡਾਈ ਗਈ ਖੂਨੀ ਚਾਈਨਾ ਡੋਰ ਨੇ ਇੱਕ ਨੌਜਵਾਨ, ਜੋ ਬਾਲਮੀਕੀ ਬਸਤੀ ਵਿੱਚ ਪੇਂਟ ਦਾ ਕੰਮ ਕਰ ਰਿਹਾ ਸੀ ਤੇ ਪੇਂਟ ਲੈ ਕੇ ਜਾ ਰਿਹਾ ਸੀ ਤਾਂ ਜੋ ਸ਼ਾਮ ਨੂੰ ਕੁਝ ਕਮਾਈ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ, ਪਰ ਉਸ ਚਾਈਨਾ ਡੋਰ ਨੇ ਜਿੱਥੇ ਉਸ ਦੀ ਗਰਦਨ ਤੇ ਕੱਟ ਮਾਰਿਆ, ਉੱਥੇ ਉਹ ਹੁਣ ਕਈ ਦਿਨ ਕੰਮ ਤੇ ਵੀ ਨਹੀਂ ਜਾ ਸਕੇਗਾ। ਕਿਆ ਪਤਾ ਉਸ ਨੂੰ ਕੰਮ ਕਰਨ ਦੀ ਕਿੰਨੀ ਕੁ ਮਜਬੂਰੀ ਹੋਵੇਗੀ ਜੋ ਉਹ ਅੱਜ ਵੀ ਕੰਮ ਕਰ ਰਿਹਾ ਸੀ, ਨਹੀਂ ਤਾਂ ਉਹ ਵੀ ਪਤੰਗ ਉਡਾ ਸਕਦਾ ਸੀ। ਇਸ ਦੀ ਸਜ਼ਾ ਇੱਕ ਦਿਨ ਉਸ ਪਤੰਗ ਉਡਾਉਣ ਵਾਲੇ ਇਨਸਾਨ ਨੂੰ ਜ਼ਰੂਰ ਮਿਲੇਗੀ।
ਇੱਕਦਮ ਹੀ ਡੋਰ ਮੇਰੇ ਗਲੇ ਤੇ ਲੱਗ ਗਈ।
ਚਲੋ, ਹੁਣ ਠੀਕ ਹੈ ਸਾਰਾ ਕੁਝ?
ਹੁਣ ਠੀਕ ਹੈ ਜੀ। ਮੈਂ ਤਾਂ ਗਲਾ ਘੁਮਾ ਲਿਆ ਸੀਗਾ, ਨਹੀਂ ਗਲਾ ਮੇਰਾ ਬਹੁਤ ਹੀ ਜ਼ਿਆਦਾ ਕੱਟੇ ਜਾਣਾ ਸੀ।
ਚਲੋ, ਬਚਾਅ ਹੋ ਗਿਆ ਤੁਹਾਡਾ। ਤੇ ਕਿਹੜਾ ਪਿੰਡ ਆ ਆਪਣਾ?
ਮੇਰਾ ਪਿੰਡ ਰਾਮਪੁਰ ਆ ਜੀ।
ਇੱਕ ਲਗਭਗ 30 ਸਾਲਾ ਲੜਕਾ ਗੁਰਪ੍ਰੀਤ ਸਿੰਘ ਦਾ ਨਾਮ ਹੈ ਤੇ ਉਹ ਰਾਮਪੁਰ ਦਾ ਰਹਿਣ ਵਾਲਾ ਹੈ ਤੇ ਉਹ ਸਾਡੇ ਕੋਲੇ ਹੁਣੇ ਹੀ 10-15 ਮਿੰਟ ਪਹਿਲਾਂ ਆਇਆ ਸੀਗਾ। ਉਹਦੇ ਚਾਈਨਾ ਡੋਰ ਦੇ ਨਾਲ ਗਲ ਦਾ ਕਾਫੀ ਹਿੱਸੇ ਦੇ ਵਿੱਚ ਕੱਟ ਲੱਗਿਆ ਸੀਗਾ, ਜਿਸ 'ਚੋਂ ਬਲੀਡਿੰਗ ਕਾਫੀ ਹੋ ਰਹੀ ਸੀਗੀ, ਬਟ ਹੁਣ ਪੇਸ਼ੈਂਟ ਸਟੇਬਲ ਹੈਗਾ ਤੇ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ।
ਸਰ, ਕਿੰਨੇ ਸਟਿਚ ਲੱਗੇ ਜੀ?
ਲਗਭਗ 10 ਦੇ ਕਰੀਬ ਲੱਗੇ ਨੇ।
ਹੁਣ ਸਥਿਤੀ ਠੀਕ ਹੈ ਜੀ ਪੇਸ਼ੈਂਟ ਦੀ?
ਹਾਂਜੀ, ਮਰੀਜ਼ ਦੀ ਸਥਿਤੀ ਹੁਣ ਸਟੇਬਲ ਹੈ ਤੇ ਮਰੀਜ਼ ਹੁਣ ਖਤਰੇ 'ਚੋਂ ਬਾਹਰ ਕਹਿ ਸਕਦੇ ਹਾਂ।
ਸਾਨੂੰ ਕਾਲ ਆਈ ਸੀਗੀ ਵੀ ਇੱਥੇ ਦੋਰਾਹੇ ਬਾਜ਼ਾਰ ਦੇ ਵਿੱਚ ਕੋਈ ਚਾਈਨਾ ਡੋਰ ਨਾਲ ਇੰਜਰ ਹੋਇਆ, ਉਹਦੇ ਗਲ ਤੇ ਕਾਫੀ ਸੱਟ ਆ। ਦੇਖੋ, ਇਹਦੇ ਵਿੱਚ ਸਭ ਨਾਲੋਂ ਵੱਡੀ ਬੇਵਕੂਫੀ ਮਾਪਿਆਂ ਦੀ ਹੈ, ਧਿਆਨ ਨਹੀਂ ਦਿੰਦੇ ਬੱਚਿਆਂ ਤੇ ਜਾਂ ਡੋਰ ਵੇਚਣ ਵਾਲਿਆਂ ਦੇ। ਆਪਣੇ ਚਾਰ ਪੈਸੇ ਇਕੱਠੇ ਕਰਨ ਪਿੱਛੇ ਜਿਹੜੇ ਬੰਦੇ ਦੇ ਇੰਜਰੀ ਹੋਈ ਆ, ਉਹਦੇ ਵੋਕਲ ਡਾਕਟਰ ਨੇ ਦੱਸਿਆ ਕਿ ਵੌਇਸ ਦੇ ਵਿੱਚ ਉਹਦੀ ਆਵਾਜ਼ ਵੀ ਜਾ ਸਕਦੀ ਸੀਗੀ, ਉਹਦੇ ਇੰਨੇ ਟਾਂਕੇ ਲੱਗੇ ਆ। ਤੁਸੀਂ 5 ਮਿੰਟ ਦੇ ਆਪਣੇ ਇੰਜੋਏ ਪਿੱਛੇ, ਕਿਸੇ ਦੇ ਪਤੰਗ ਵੱਢਣ ਪਿੱਛੇ ਕਿਸੇ ਦਾ ਜਾਨੀ ਨੁਕਸਾਨ ਕਰਵਾ ਰਹੇ ਹੋ ਤੁਸੀਂ। ਬਹੁਤ ਮਾੜੀ ਗੱਲ ਹੈ ਇਹ। ਦੋਰਾਹੇ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਹੈਲਪ ਵਾਸਤੇ। ਸਾਨੂੰ ਕਾਲ ਆਈ ਸੀਗੀ ਵੀ ਕੋਈ ਅਨਨੋਨ ਰਾਹਗੀਰ ਹੈਗਾ ਤੇ ਅਸੀਂ ਜਿੰਨਾ ਵੀ ਉਹਦਾ ਬਿੱਲ ਹੈਗਾ, ਅਸੀਂ ਆਪਣੀ ਇੱਕ ਜ਼ਰੀਆ ਐਨਜੀਓ ਵੱਲੋਂ ਉਹਨੂੰ ਪੇ ਕਰ ਰਹੇ ਹਾਂ ਬਿੱਲ ਨੂੰ ਦੋਰਾਹੇ।
ਇਸ਼ੂ ਜੀ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਲੋਕਾਂ ਨੇ ਦੱਸਿਆ ਕਿ ਇਹ ਬੰਦਾ ਜ਼ਖਮੀ ਹੋ ਕੇ ਗਿਰ ਗਿਆ, ਲੋਕ ਵੀਡੀਓ ਬਣਾਉਂਦੇ ਰਹੇ, ਪਰ ਇਸ ਨੂੰ ਹਸਪਤਾਲ ਕਿਸੇ ਨੇ ਨਹੀਂ ਪਹੁੰਚਾਇਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਮਾੜੀ ਗੱਲ ਹੈ ਜੀ। ਪਹਿਲਾਂ ਹਸਪੀਟਲ ਕੁਛ ਕੁ ਦੂਰੀ ਤੇ ਹੀ ਨੇ, ਬੰਦਾ ਮਤਲਬ ਕਿ ਪੈਦਲ ਵੀ ਆ ਸਕਦਾ ਤੇ ਬਿਲਕੁਲ ਆਹਮੋ ਸਾਹਮਣੇ ਆ, ਜ਼ਿਆਦਾ ਦੂਰ 'ਚ ਐਕਸੀਡੈਂਟ ਵੀ ਨਹੀਂ ਹੋਇਆ ਇਹ, ਤੇ ਪਹਿਲਾਂ ਹਸਪੀਟਲ ਪਹੁੰਚਾਉਣਾ ਜ਼ਰੂਰੀ ਸੀ। ਵੀਡੀਓ ਦੇ ਆਪਣੇ ਵਿਊਜ਼ ਲਈ ਇਹ ਕਰਨਾ ਬਹੁਤ ਗਲਤ ਗੱਲ ਹੈ।
ਇਹ ਨਾ ਗੁਰਮੀਤ ਸਿੰਘ ਮੁੰਡਾ ਸੀਗਾ, ਰੰਗ ਦਾ ਕੰਮ ਕਰਦਾ ਇੱਥੇ ਬਾਜੀਗਰ ਬਸਤੀ ਦੇ ਵਿੱਚ, ਪਿੰਡ ਰਾਮਪੁਰ ਦਾ। ਇਹ ਰੰਗ ਲੈ ਕੇ ਚੱਲਿਆ ਸੀਗਾ। ਇਹ ਮੋਟਰਸਾਈਕਲ ਤੇ ਜਦੋਂ ਚੱਲਣ ਲੱਗਿਆ ਤਾਂ ਕੋਈ ਚੈਨ ਜਿਹੜੀ ਡੋਰ ਹੈ ਉਹ ਥੱਲੇ ਆ ਗਈ। ਥੱਲੇ ਆਉਣ ਕਰਕੇ ਇਹਦੇ ਗਲ ਨੂੰ ਪੈ ਗਈ ਤੇ ਇਹਦੇ ਗਲ ਦੇ ਵਿੱਚ ਜ਼ਖਮ ਹੋ ਗਏ ਤੇ ਹੁਣ ਇਹਦੀ ਹਾਲਤ ਠੀਕ ਹੈ, ਭੰਗੂ ਹਸਪੀਟਲ ਵਿੱਚ ਦਾਖਲ ਹੈ।
ਸਰ, ਜਿਸ ਤਰ੍ਹਾਂ ਕਿ ਤੁਸੀਂ ਸਵੇਰ ਦੇ ਕਾਰਵਾਈ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹੋ, ਉਸ ਦੇ ਬਾਵਜੂਦ ਲੋਕ ਬੇਖੌਫ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਵੇਰ ਦੇ 7 ਵਜੇ ਤੇ ਜਿਹੜੇ ਹੈਗੇ ਆਪਣੇ ਡੋਰ ਨਾਲ ਵੀ ਇਹਨਾਂ ਦੀ ਚੈਕਿੰਗ ਵੀ ਕਰ ਰਹੇ ਹਾਂ, ਥਾਂ ਥਾਂ ਤੇ ਕੋਠਿਆਂ ਤੇ ਵੀ ਜਾ ਰਹੇ ਹਾਂ ਤੇ ਸਾਰੇ ਪਾਸੇ ਅਸੀਂ ਤਾਂ ਚਾਈਨਾ ਡੋਰ ਨੂੰ ਗ੍ਰਿਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਧ ਤੋਂ ਵੱਧ ਸਾਡੀਆਂ ਪਾਰਟੀਆਂ ਵੀ ਗਈਆਂ ਹੋਈਆਂ ਨੇ, ਡਰੋਨ ਵਗੈਰਾ ਨਾਲ ਵੀ ਅਸੀਂ ਤਾਂ ਚੈੱਕ ਕਰ ਰਹੇ ਹਾਂ।